ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ, ਰਾਜੀ ਖੁਸ਼ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਹੜੇ ਖੇਤਾਂ ਦੇ ਵਿੱਚ ਕਣਕ ਵੀਹ ਦਿਨ ਦੇ ਲਗਭਗ ਬਿਜਾਈ ਨੂੰ ਹੋ ਗਏ, ਉਹ ਕਿਸਾਨ ਵੀਰ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣ, ਅੰਤ ਤੱਕ ਦੇਖਣ, ਕਿਉਂਕਿ ਇਹ ਸਮਾਂ ਕਣਕ ਦੇ ਝਾੜ ਲਈ ਸਭ ਤੋਂ ਮਹੱਤਵਪੂਰਨ ਸਮਾਂ ਹੁੰਦਾ। ਇਸ ਵੇਲੇ ਕੀਤੀ ਅਣਗਹਿਲੀ ਦਾ ਨੁਕਸਾਨ ਅੰਤ ਤੱਕ ਪੂਰਾ ਨਹੀਂ ਹੁੰਦਾ। ਜ਼ਿਆਦਾਤਰ ਕਿਸਾਨ ਇਸ ਵੇਲੇ ਹੀ ਗਲਤੀ ਕਰਦੇ ਨੇ, ਬਾਅਦ ਵਿੱਚ ਤਾਂ ਬਥੇਰਾ ਜ਼ੋਰ ਲਾ ਦਿੰਦੇ ਨੇ ਤੇ ਖਰਚਾ ਵੀ ਜ਼ਿਆਦਾ ਕਰਦੇ ਨੇ, ਪਰ ਉਸ ਵੇਲੇ ਖਰਚ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ ਆਪਾਂ ਸਾਰੇ ਜਾਣਦੇ ਹੀ ਹਾਂ। ਤਾਂ ਫਿਰ ਵੀਹ ਦਿਨ ਬਾਅਦ ਕਿਹੜੇ ਕੰਮਾਂ ਵੱਲ ਧਿਆਨ ਦੇਣਾ, ਕਿਹੜੀ ਸਪਰੇਅ ਕਰਨੀ ਹੈ ਤੇ ਗੁੱਲੀ ਡੰਡੇ ਦੀ ਰੋਕਥਾਮ ਆਪਾਂ ਕਿਵੇਂ ਕਰਨੀ ਹੈ, ਇਹ ਸਾਰੀ ਚਰਚਾ ਇਸ ਵੀਡੀਓ ਦੇ ਵਿੱਚ ਕਰਾਂਗੇ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਆਪਾਂ ਦੇਖੀਏ ਸਭ ਤੋਂ ਪਹਿਲਾਂ ਆਪਾਂ ਕੀ ਕੰਮ ਕਰਨਾ। ਰੇਤਲੀਆਂ ਜ਼ਮੀਨਾਂ ਦੇ ਵਿੱਚ ਮੈਗਨੀਜ਼ ਤੱਤ ਦੀ ਘਾਟ ਆਮ ਹੀ ਕਣਕ 'ਚ ਆਉਂਦੀ ਆ। ਹੁਣ ਤਾਂ ਡਾਕਰ ਭਾਰੀਆਂ ਜ਼ਮੀਨਾਂ ਦੇ ਵਿੱਚ ਵੀ ਮੈਗਨੀਜ਼ ਤੱਤ ਦੀ ਘਾਟ ਆਉਣ ਲੱਗ ਪਈ। ਮੈਗਨੀਜ਼ ਦੀ ਘਾਟ ਕਾਰਨ ਬੂਟਾ ਬੂਝਾ ਨਹੀਂ ਬਣਾਉਂਦਾ। ਰੇਤਲੀਆਂ ਜ਼ਮੀਨਾਂ ਵਿੱਚ ਬੂਟਾ ਪੀਲੇ ਰੰਗ ਦਾ ਹੋ ਕੇ ਰੁਕ ਜਾਂਦਾ, ਕਈ ਵਾਰ ਬੂਟਾ ਸੁੱਕ ਜਾਂਦਾ। ਇਸ ਦੀ ਘਾਟ ਦੀਆਂ ਨਿਸ਼ਾਨੀਆਂ ਪੱਤੇ ਦੇ ਵਿਚਕਾਰਲੇ ਹਿੱਸੇ ਦੇ ਵਿੱਚ ਹਲਕੇ ਪੀਲੇ ਰੰਗ ਤੋਂ ਭੂਰੇ ਰੰਗ ਦੀਆਂ ਧਾਰੀਆਂ ਬਣ ਜਾਂਦੀਆਂ ਨੇ। ਵੱਢੀ ਹੋਈ ਫਸਲ ਦੇ ਵਿੱਚ ਪੱਤਿਆਂ ਦੇ ਕਿਨਾਰਿਆਂ ਤੇ ਘਾਟ ਦੀਆਂ ਨਿਸ਼ਾਨੀਆਂ ਸਾਫ਼ ਦਿਖਾਈ ਦਿੰਦੀਆਂ ਨੇ। ਇਸ ਲਈ ਕਣਕ ਨੂੰ ਪਾਣੀ ਲਗਾਉਣ ਤੋਂ ਚਾਰ ਪੰਜ ਦਿਨ ਪਹਿਲਾਂ ਇੱਕ ਕਿਲੋ ਮੈਗਨੀਜ਼ ਸਲਫੇਟ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਜ਼ਰੂਰ ਸਪਰੇਅ ਕਰ ਦਿਓ। ਕਈ ਕਿਸਾਨ ਵੀਰਾਂ ਦੇ ਹੁਣ ਸਵਾਲ ਆਉਂਦੇ ਨੇ ਵੀ ਬਿਜਾਈ ਵੇਲੇ ਅਸੀਂ ਡੀਏਪੀ ਜਿਹੜਾ ਤੱਤ ਪੂਰੀ ਮਾਤਰਾ 'ਚ ਨਹੀਂ ਪਾ ਸਕੇ, ਪੋਟਾਸ਼ ਤੱਤ ਨਹੀਂ ਵਰਤ ਸਕੇ, ਕੀ ਹੁਣ ਪਹਿਲੇ ਪਾਣੀ ਤੋਂ ਪਹਿਲਾਂ ਇਹ ਖਾਦਾਂ ਪਾ ਸਕਦੇ ਹਾਂ? ਜੇਕਰ ਝੋਨੇ ਦੀ ਫਸਲ ਵਿੱਚ ਪੋਟਾਸ਼ ਤੱਤ ਨਹੀਂ ਪਾਇਆ ਤੇ ਖੇਤ ਵਿੱਚ ਪੋਟਾਸ਼ ਤੱਤ ਦੀ ਘਾਟ ਹੈ ਤਾਂ ਕਣਕ ਦੀ ਫਸਲ ਦਾ ਨੁਕਸਾਨ ਜ਼ਰੂਰ ਹੋ ਸਕਦਾ। ਇਸ ਲਈ ਪੰਦਰਾਂ ਤੋਂ ਵੀਹ ਕਿਲੋ ਮਿਊਰੇਟ ਆਫ ਪੋਟਾਸ਼ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਛਿੱਟਾ ਮਾਰ ਸਕਦੇ ਹਾਂ। ਤੇ ਡੀਏਪੀ ਬਾਰੇ ਪੁੱਛ ਕਿਸਾਨ ਪੁੱਛ ਰਹੇ ਨੇ ਵੀ ਛਿੱਟਾ ਮਾਰ ਸਕਦੇ ਹਾਂ, ਕਿਉਂਕਿ ਬਿਜਾਈ ਸਮੇਂ ਡੀਏਪੀ ਘੱਟ ਪੈ ਗਿਆ। ਡੀਏਪੀ ਦਾ ਪਾਣੀ ਲਾਉਣ ਤੋਂ ਪਹਿਲਾਂ ਛਿੱਟਾ ਮਾਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ, ਕਿਉਂਕਿ ਡੀਏਪੀ ਜਿੰਨਾ ਜੜ੍ਹਾਂ ਦੇ ਨੇੜੇ ਹੁੰਦਾ ਫਸਲ ਤਾਂ ਹੀ ਇਸ ਨੂੰ ਵਰਤ ਸਕਦੀ ਆ। ਜੜ੍ਹਾਂ ਦੀ ਪਹੁੰਚ ਤੋਂ ਦੂਰ ਡੀ ਏ ਪੀ ਵਰਤੋਂ ਯੋਗ ਨਹੀਂ ਰਹਿੰਦਾ, ਕਿਉਂਕਿ ਡੀ ਏ ਪੀ ਮਹਿੰਗੀ ਖਾਦ ਹੈ, ਇਸ ਲਈ ਇਹਦਾ ਛਿੱਟਾ ਮਾਰਨ ਦੀ ਥਾਂ ਤੇ ਜੇਕਰ ਜ਼ਰੂਰਤ ਪਈ ਤਾਂ ਐਨ ਪੀ ਕੇ ਦੀ ਸਪਰੇਅ ਕੀਤੀ ਜਾ ਸਕਦੀ ਹੈ, ਜਿਸ ਦੇ ਕਾਫੀ ਵਧੀਆ ਰਿਜ਼ਲਟ ਮਿਲਦੇ ਨੇ। ਜੇਕਰ ਖੇਤ ਵਿੱਚ ਜ਼ਿੰਕ ਤੱਤ ਦੀ ਘਾਟ ਹੈ ਤੇ ਝੋਨੇ ਵੇਲੇ ਆਪਾਂ ਜ਼ਿੰਕ ਨਹੀਂ ਪਾਇਆ, ਤਾਂ ਫਿਰ ਜ਼ਿੰਕ ਤੱਤ ਦੀ ਸਪਰੇਅ ਆਪਾਂ ਨੂੰ ਕਰਨੀ ਪੈ ਸਕਦੀ ਹੈ। ਤਾਂ ਪਰ ਇਹ ਜਿਹੜੀ ਸਪਰੇਅ ਕਰਨੀ ਹੈ, ਪਾਣੀ ਲਗਾਉਣ ਤੋਂ ਬਾਅਦ ਕਰਨ ਦਾ ਇਹਦਾ ਫਾਇਦਾ ਹੁੰਦਾ। ਇਸ ਲਈ ਜਿਹੜੇ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਆਉਂਦੀ ਹੈ, ਉੱਥੇ ਜੇਕਰ ਜ਼ਰੂਰਤ ਪਵੇ ਤਾਂ ਪਾਣੀ ਲਗਾਉਣ ਤੋਂ ਬਾਅਦ ਸਪਰੇਅ ਕੀਤੀ ਜਾ ਸਕਦੀ ਹੈ। ਗੁੱਲੀ ਡੰਡਾ ਕਣਕ ਦੀ ਫਸਲ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ। ਇਹ ਕਣਕ ਦੇ ਝਾੜ ਨੂੰ ਪੰਜਾਹ ਪਰਸੈਂਟ ਤੱਕ ਵੀ ਘਟਾ ਸਕਦਾ। ਜਿੱਥੇ ਗੁੱਲੀ ਡੰਡਾ ਵੱਡੀ ਮਾਤਰਾ ਦੇ ਵਿੱਚ ਖੇਤ 'ਚ ਉੱਥੇ ਹੁੰਦਾ ਹੁੰਦਾ ਹੈ, ਤਾਂ ਉੱਥੇ ਕਿਸਾਨਾਂ ਦੇ ਵੱਲੋਂ ਪਾਈਰੋਕਸਾ ਸਲਫਰਾਨ, ਜਿਹੜੀ ਅਬਕੀਰਾ ਦੇ ਨਾਂ ਨਾਲ ਜਾਣੀ ਜਾਂਦੀ ਹੈ, ਵਰਤਿਆ ਜਾਂਦਾ ਹੈ। ਜਿਹੜੇ ਖੇਤਾਂ ਦੇ ਵਿੱਚ ਇਹਦੀ ਸਪਰੇਅ ਕੀਤੀ ਹੈ ਪਹਿਲਾਂ, ਕਿਉਂਕਿ ਇਹਦੀ ਸਪਰੇਅ ਹੁੰਦੀ ਹੈ ਕਣਕ ਦੀ ਬਿਜਾਈ ਦੇ ਇੱਕ ਜਾਂ ਦੋ ਦਿਨ ਦੇ ਅੰਦਰ ਹੀ ਇਹਦੀ ਸਪਰੇਅ ਹੁੰਦੀ ਹੈ। ਜਿਨ੍ਹਾਂ ਨੇ ਇਹਦੀ ਸਪਰੇਅ ਕੀਤੀ ਹੈ, ਉੱਥੇ ਤਾਂ ਕਾਫੀ ਮਾਤਰਾ ਦੇ ਵਿੱਚ ਗੁੱਲੀ ਡੰਡੇ ਨੂੰ ਇਹ ਦਵਾਈ ਕੰਟਰੋਲ ਕਰ ਲੈਂਦੀ ਆ। ਪਰ ਜਿਹੜੇ ਖੇਤਾਂ ਦੇ ਵਿੱਚ ਦਵਾਈ ਨਹੀਂ ਵਰਤੀ ਗਈ ਤੇ ਹੁਣ ਵੀਹ ਬਾਈ ਦਿਨ ਦੀ ਫਸਲ ਦੇ ਵਿੱਚ ਗੁੱਲੀ ਡੰਡਾ ਕਾਫੀ ਜਿਹੜਾ ਦਿਖਾਈ ਦੇਣ ਲੱਗ ਜਾਂਦਾ, ਉਹਨਾਂ ਖੇਤਾਂ 'ਚ ਪਾਣੀ ਲਾਉਣ ਤੋਂ ਘੱਟੋ ਘੱਟ ਛੇ ਸੱਤ ਦਿਨ ਪਹਿਲਾਂ ਸਲਫੋਫਿਰਾਨ ਜਿਹੜਾ ਲੀਡਰ ਵਾਲਾ ਟੈਕਨੀਕਲ ਆ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਪਰ ਇਹ ਧਿਆਨ ਦੇਣਾ ਵੀ ਜਿੱਥੇ ਲੀਡਰ ਦੀ ਸਪਰੇਅ ਆਪਾਂ ਕਰਤੀ, ਉੱਥੇ ਸਾਉਣੀ ਦੀ ਫਸਲ ਦੇ ਵਿੱਚ ਮੱਕੀ, ਚਰੀ, ਬਾਜਰਾ ਨਹੀਂ ਹੁੰਦੇ। ਜਿਹੜੇ ਖੇਤਾਂ ਦੇ ਵਿੱਚ ਆਪਾਂ ਇਹ ਹਰਾ ਚਾਰਾ ਬੀਜਣਾ, ਉਹ ਥਾਂ ਦੇ ਉੱਤੇ ਲੀਡਰ ਵਾਲਾ ਟੈਕਨੀਕਲ ਸਪਰੇਅ ਨਾ ਕਰਿਓ, ਇਹ ਧਿਆਨ ਦੇਣ ਵਾਲੀ ਗੱਲ ਹੈ। ਲੀਡਰ ਦਵਾਈ ਦੀ ਇੱਕ ਕਿੱਲੇ ਦੀ ਪੈਕਿੰਗ ਆਪਾਂ ਨੂੰ ਪਤਾ ਹੁੰਦੀ ਆ, ਤੇਰਾਂ ਗ੍ਰਾਮ ਦੀ ਉਹਦੇ ਵਿੱਚ ਇੱਕ ਪੈਕਿੰਗ ਹੁੰਦੀ ਆ, ਤੇ ਇਹ ਇੱਕ ਕਿੱਲੇ ਦੇ ਵਾਸਤੇ ਸਪਰੇਅ ਕਰਨ ਦੇ ਲਈ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ। ਪਰ ਹੁਣ ਇੱਕ ਕਿੱਲੇ ਦੇ ਵਿੱਚ ਇੱਕ ਜਿਹੜਾ ਪੈਕਟ ਆ ਜਿਹੜਾ, ਉਹਦੇ ਨਾਲ ਗੁੱਲੀ ਡੰਡੇ ਨੂੰ ਕੰਟਰੋਲ ਨਹੀਂ ਕੀਤਾ ਜਾ ਸਕਦਾ, ਇਸ ਲਈ ਇਹਦੀ ਡੋਜ਼ ਵਧਾਉਣੀ ਪੈਂਦੀ ਆ ਤੇ ਡੇਢ ਤੋਂ ਦੋ ਡੱਬੇ ਤੱਕ ਵੀ ਜ਼ਿਮੀਂਦਾਰ ਵਰਤਦੇ ਨੇ, ਤਾਂ ਹੀ ਇਹਦਾ ਗੁੱਲੀ ਡੰਡਾ ਕੰਟਰੋਲ ਹੁੰਦਾ। ਤੇ ਦੂਜੀ ਜਿਹੜੀ ਪੁਰਾਣੀ ਦਵਾਈ ਆਪਾਂ ਵਰਤਦੇ ਹੁੰਦੇ ਸੀ, ਐਰੀਲੋਨ, ਨੋਸੀਲੋਨ ਵਗੈਰਾ, ਆਈਸੋਪਰੋਟੋਜ਼ਾਨ ਵਾਲਾ ਟੈਕਨੀਕਲ ਆ ਜਿਹੜਾ, ਉਹ ਵੀ ਹੁਣ ਕਾਫੀ ਜ਼ਿਆਦਾ ਇਫੈਕਟਿਵ ਹੋ ਗਿਆ। ਉਹਦੇ ਨਾਲ ਵੀ ਗੁੱਲੀ ਡੰਡਾ ਕਾਫੀ ਵਧੀਆ ਕੰਟਰੋਲ ਹੋ ਜਾਂਦਾ। ਤੇ ਇਹ ਆਪਾਂ ਪੰਜ ਛੇ ਦਿਨ ਪਹਿਲਾਂ ਪਾਣੀ ਲਾਉਣ ਤੋਂ ਇਹਦੀ ਵੀ ਸਪਰੇਅ ਕਰ ਸਕਦੇ ਹਾਂ। ਤਕੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਅੱਧਾ ਕਿਲੋ ਤੱਕ ਆਪਾਂ ਵਰਤ ਸਕਦੇ ਹਾਂ। ਜੇ ਜ਼ਮੀਨ ਹਲਕੀ ਆ, ਰੇਤਲੀ ਆ, ਤਾਂ ਉੱਥੇ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਦੀ ਡੋਜ਼ ਆ। ਇਹ ਦਵਾਈਆਂ ਜਿਹੜੀਆਂ ਹੈਗੀਆਂ ਸਾਰੀਆਂ ਪਾਣੀ ਤੋਂ ਪਹਿਲਾਂ ਸਪਰੇਅ ਕਰਨ ਦੇ ਲਈ ਵਰਤੀਆਂ ਜਾਂਦੀਆਂ ਨੇ। ਕੁਝ ਦਵਾਈਆਂ ਹੈਗੀਆਂ ਜਿਹੜੀਆਂ ਪਾਣੀ ਤੋਂ ਬਾਅਦ ਸਪਰੇਅ ਕਰਨੀਆਂ ਨੇ, ਉਹਨਾਂ ਦੇ ਬਾਰੇ ਆਪਾਂ ਬਾਅਦ ਚ ਵੀਡੀਓ ਬਣਾ ਕੇ ਗੱਲ ਕਰਾਂਗੇ। ਇਹ ਦੋ ਦਵਾਈਆਂ ਹੈਗੀਆਂ ਜਿਹੜੀਆਂ ਆਪਾਂ, ਇੱਕ ਤਾਂ ਲੀਡਰ ਵਾਲਾ ਟੈਕਨੀਕਲ ਆ ਜਾਂ ਦੂਸਰਾ ਆਈਸੋਪਰੋਟੋਜ਼ਰਾਨ। ਇਹ ਦਵਾਈਆਂ ਆਪਾਂ ਪਾਣੀ ਲਗਾਉਣ ਤੋਂ ਛੇ ਸੱਤ ਦਿਨ, ਘੱਟ ਤੋਂ ਘੱਟ ਪੰਜ ਛੇ ਦਿਨ ਪਹਿਲਾਂ ਜ਼ਰੂਰ ਸਪਰੇਅ ਕਰੀਏ, ਤੇ ਇਹਦੇ ਨਾਲ ਗੁੱਲੀ ਡੰਡਾ ਜਿਹੜਾ ਕਾਫੀ ਬਚਤ ਹੋ ਜਾਂਦਾ, ਕੰਟਰੋਲ ਹੋ ਜਾਂਦਾ। ਤੇ ਹੁਣ ਯੂਰੀਆ ਵੀ ਆਪਾਂ, ਕਿਉਂਕਿ ਯੂਰੀਏ ਦੀ ਵੀ ਜਿਹੜਾ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਯੂਰੀਏ ਦੀ ਪਹਿਲੀ ਡੋਜ਼ ਦਾ ਆਪਾਂ ਛਿੱਟਾ ਮਾਰਦੇ ਹਾਂ ਖੇਤ ਦੇ ਵਿੱਚ। ਇੱਕ ਜਿਹੜਾ ਥੈਲਾ ਇੱਕ ਇੱਕ ਕਿੱਲੇ ਦਾ ਆਪਾਂ ਯੂਰੀਆ ਪਾ ਸਕਦੇ ਹਾਂ, ਅਤੇ ਉਹ ਆਪਾਂ ਘੱਟ ਤੋਂ ਘੱਟ ਛੇ ਸੱਤ ਦਿਨ ਪਹਿਲਾਂ ਜੇ ਆਪਾਂ ਯੂਰੀਆ ਪਾਉਂਦੇ ਹਾਂ ਤਾਂ ਉਹਦਾ ਜ਼ਿਆਦਾ ਜਿਹੜਾ ਬੈਸਟ ਰਿਜ਼ਲਟ ਮਿਲਦੇ ਨੇ, ਕਿਉਂਕਿ ਇਹਦੇ ਨਾਲ ਵੇਸਟੇਜ ਘਟਦੀ ਆ, ਲੀਚਿੰਗ ਪ੍ਰੋਬਲਮ ਨਹੀਂ ਆਉਂਦੀ ਯੂਰੀਏ ਦੀ। ਯੂਰੀਆ ਜਿਹੜਾ ਜਿੰਨਾ ਆਪਾਂ ਫਸਲ ਨੂੰ ਪਾਉਂਦੇ ਹਾਂ ਉਹਦਾ ਵੱਧ ਮਾਤਰਾ 'ਚ ਉਪਲਬਧ ਹੁੰਦਾ, ਇਸ ਲਈ ਯੂਰੀਏ ਦਾ ਛਿੱਟਾ ਮਾਰਨ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਲਾਓ, ਘੱਟੋ ਘੱਟ ਛੇ ਸੱਤ ਦਿਨ ਬਾਅਦ ਪਾਣੀ ਲਾਉਣਾ ਚਾਹੀਦਾ। ਤਾਂ ਉਸ ਹਿਸਾਬ ਦੇ ਨਾਲ ਜਦੋਂ ਆਪਾਂ ਕਣਕ ਨੂੰ ਪਾਣੀ ਲਗਾਉਣਾ, ਉਦੋਂ ਪੰਜ ਛੇ ਦਿਨ ਪਹਿਲਾਂ ਯੂਰੀਆ ਜਿਹੜਾ ਕਣਕ ਨੂੰ ਪਾ ਦੇਣਾ। ਕਣਕ ਦੀ ਫਸਲ ਨੂੰ ਜਿਹੜਾ ਪਹਿਲਾ ਪਾਣੀ ਹੈ ਜਿੰਨਾ ਵੀ ਹੋ ਸਕੇ ਪਤਲਾ ਲਾਉਣਾ ਚਾਹੀਦਾ, ਇਹ ਇੱਕ ਬਹੁਤ ਜ਼ਿਆਦਾ ਜ਼ਰੂਰੀ ਹੈ। ਜ਼ਿਮੀਂਦਾਰ ਭਾਰੇ ਖੇਤਾਂ ਦੇ ਵਿੱਚ ਵੀ ਭਰ ਕੇ ਪਾਣੀ ਲਾ ਦਿੰਦੇ ਨੇ, ਉਹਦੇ ਨਾਲ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਖੁੱਲ੍ਹਾ ਪਾਣੀ ਕਦੇ ਵੀ ਨਾ ਛੱਡੋ ਕਣਕ ਦੀ ਫਸਲ ਨੂੰ, ਕਿਉਂਕਿ ਇੱਕ ਵਾਰ ਫਸਲ ਦਬ ਗਈ ਤਾਂ ਮੁੜ ਕੇ ਫਿਰ ਜਲਦੀ ਕੀਤੇ ਠੀਕ ਨਹੀਂ ਆਉਂਦੀ। ਮੌਸਮ ਨੂੰ ਜ਼ਰੂਰ ਦੇਖ ਲੈਣਾ ਚਾਹੀਦਾ ਵੀ ਇਹ ਇਹ ਨਾ ਹੋਵੇ ਵੀ ਅੱਜ ਹੀ ਆਪਾਂ ਪਾਣੀ ਲਾਇਆ, ਦੋ ਦਿਨ ਬਾਅਦ ਵਰਖਾ ਹੋ ਗਈ, ਫਿਰ ਦਸ ਦਿਨ ਤੱਕ ਪਾਣੀ ਨਹੀਂ ਸੁੱਕਦਾ। ਇਹਦੇ ਨਾਲ ਬਹੁਤ ਵੱਡਾ ਜਿਹੜਾ ਫਸਲ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਮੌਸਮ ਦੇ ਬਾਰੇ ਕਾਫੀ ਆਪਾਂ ਨੂੰ ਹੁਣ ਪਤਾ ਲੱਗ ਜਾਂਦਾ ਅਤੇ ਕਾਫੀ ਐਕੂਰੇਸੀ ਵੀ ਆ। ਸਰਦੀਆਂ ਦੇ ਮੌਸਮ ਦੇ ਵਿੱਚ ਤਾਂ ਕਾਫੀ ਜ਼ਿਆਦਾ ਵਧੀਆ ਰਿਜ਼ਲਟ ਆਪਾਂ ਨੂੰ ਮਿਲ ਜਾਂਦੇ ਨੇ, ਪਤਾ ਲੱਗ ਜਾਂਦਾ। ਸੋ ਇਹ ਆਪਾਂ ਜ਼ਰੂਰ ਧਿਆਨ 'ਚ ਰੱਖਣਾ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਮੌਸਮ ਦੇ ਵਿੱਚ ਕੋਈ ਖਰਾਬੀ ਆਉਣੀ ਹੈ ਤਾਂ ਫਿਰ ਆਪਾਂ ਪਾਣੀ ਨਾ ਲਾਓ, ਭਾਵੇਂ ਆਪਣੀ ਸਪਰੇਅ ਕੀਤੀ ਹੋਈ ਆ ਅਤੇ ਭਾਵੇਂ ਯੂਰੀਆ ਵੀ ਜਿਹੜਾ ਆਪਣਾ ਪਾਇਆ ਹੋਇਆ, ਫਿਰ ਪਾਣੀ ਇੱਕ ਦੋ ਦਿਨ ਜਿਹੜਾ ਦੇਖ ਕੇ, ਮੌਸਮ ਨੂੰ ਦੇਖ ਕੇ ਪਾਣੀ ਛੱਡਿਆ ਜਾਵੇ। ਜੇਕਰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਪਹਿਲੇ ਵੀਹ ਦਿਨ ਫਸਲ ਦੀ ਦੇਖਭਾਲ ਜਿਹੜੀ ਵਧੀਆ ਤਰੀਕੇ ਦੇ ਨਾਲ ਕਰਾਂਗੇ ਅਤੇ ਹਲਕਾ ਪਾਣੀ ਲਾਵਾਂਗੇ ਜ਼ਰੂਰਤ ਮੁਤਾਬਕ, ਜਿਹੜੀਆਂ ਇਹ ਦੋ ਸਪਰੇਹਾਂ ਨੇ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਅਤੇ ਜਿੰਕ ਉਹਦੀ ਆਪਣੀ ਮੈਗਨੀਜ਼ ਸਲਫੇਟ ਦੀ ਸਪਰੇਅ, ਬੜੀਆਂ ਜ਼ਰੂਰੀ ਨੇ। ਇਹਨਾਂ ਨੂੰ ਜੇਕਰ ਆਪਾਂ ਪੂਰੇ ਧਿਆਨ ਦੇ ਨਾਲ ਪਹਿਲਾਂ ਕਰ ਦਾਂਗੇ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਫਸਲ ਜਿਹੜੀ ਆਪਣੀ ਨਰੋਈ ਹੋ ਜਾਂਦੀ ਹੈ, ਫਿਰ ਅੰਤ ਤੱਕ ਠੀਕ ਰਹਿੰਦੀ ਹੈ, ਵਧੀਆ ਝਾੜ ਦਿੰਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਦੋਸਤੋ ਨਾ ਭੁੱਲਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।